ਵੀਰੇ, ਮੈਂ ਨਹੀਂ ਕੁਛ ਕੀਤਾ, ਝੂਠ ਬੋਲਦੇ ਪਏ ਆ। ਇਹਨਾਂ ਨੇ ਕਿਹਾ ਸੀਗਾ।
ਕੀ ਕੀ ਕਿਹਾ ਤੁਸੀਂ?
ਦੱਸੋ। ਹੁਣ।
ਮੈਂ ਕੀ ਕਿਹਾ? ਈਅਰਬਡ ਲੈਣ ਆਈ ਆ।
ਅੱਛਾ, ਈਅਰਬਡਸ ਚਾਹੀਦੇ ਆ? ਆ ਲਓ।
ਕੀ ਗੱਲ ਕਰ ਰਹੇ ਸੀ ਤੂੰ?
ਵੀਰੇ, ਮੈਂ ਤਾਂ ਈਅਰਬਡਸ ਹੀ ਦੇਣ ਆਇਆ ਸੀਗਾ।
ਭੋਲੂ ਦਾ ਭੋਲੂ ਹੀ ਰਹਿਣਾ ਇਹਨੇ।
ਮੈਂ ਤੁਹਾਨੂੰ ਕੱਲ ਵੀ ਕਿਹਾ ਸੀਗਾ ਕਿ ਮੇਰਾ ਨਾਮ ਹਰਜਿੰਦਰ ਸਿੰਘ ਆ, ਤੁਸੀਂ ਭੋਲੂ ਨਹੀਂ ਕਹਿਣਾ ਹੈਗਾ।
ਕੱਲ ਕੀ ਕਿਹਾ ਸੀ?
ਵੀ ਮੇਰਾ ਨਾਮ ਹਰਜਿੰਦਰ ਸਿੰਘ ਆ।
ਕਦੋਂ ਕਿਹਾ ਸੀ?
ਵੀਰੇ, ਕੱਲ ਸਮਾਨ ਲੈਣ ਆਏ ਸੀ ਦੁਕਾਨ ਤੇ।
ਵੀਰੇ, ਕਦੋਂ? ਇਹ ਤਾਂ ਗੱਲ ਹੋਈ ਨਹੀਂ ਸੀ।
ਵੀਰੇ, ਮੈਂ ਤੁਹਾਨੂੰ ਪਹਿਲੇ ਵੀ ਕਿਹਾ ਸੀ, ਸਿਮਰਨ ਨਾ ਗਾਹਕ ਦੇ ਸਾਹਮਣੇ ਵੀ ਕਹਿ ਦਿੰਦੀ ਆ ਭੋਲੂ, ਫਿਰ ਗਾਹਕ ਵੀ ਬੋਲਣ ਲੱਗ ਜਾਂਦਾ ਵਾ।
ਵੀਰੇ ਨਹੀਂ, ਵੀਰੇ, ਨੇਹਾ ਨੂੰ ਪੁੱਛ ਲਓ ਤੁਸੀਂ, ਨਹੀਂ ਕਿਹਾ।
ਹੋਰ ਉਹਨਾਂ ਨੂੰ ਕਿੱਦਾਂ ਸੁਪਨਾ ਆ ਗਿਆ ਵਾ ਕਿ ਇਹਦਾ ਨਾਂ ਭੋਲੂ ਆ?
ਕੀ ਪਤਾ ਤੂੰ ਦੱਸਿਆ ਹੋਵੇ।
ਵੀਰੇ, ਮੈਂ ਕਿਉਂ ਦੱਸੂਗਾ?
30 ਰੁਪਈਏ ਦੇ ਦਿਓ।
ਹਲੋ।
ਹੋਰ ਕੁਝ ਲੈਣਾ ਜੀ? ਬਾਬੇ।
ਹਾਂਜੀ ਵੀਰੇ।
ਠੀਕ ਹੈ ਸਭ?
ਹਾਂ, ਹਾਂਜੀ, ਠੀਕ ਹੈ ਜੀ।
ਇੰਨੀ ਦੂਰੋਂ ਇੱਧਰ ਨੂੰ ਏਅਰਬਡਸ ਚੱਕਣ ਆਇਆ, ਕੋਈ ਗੱਲ ਹੈ?
ਨਹੀਂ ਵੀਰੇ, ਮੈਨੂੰ ਸੀਗਾ ਤੁਸੀਂ ਕੰਮ ਕਰ ਰਹੇ ਹੋ, ਪਹਿਲੇ ਫੋਨ ਚਲਾ ਰਹੇ ਸੀ ਨਾ, ਮੈਂ ਕਿਹਾ ਤੁਸੀਂ ਬਿਜ਼ੀ ਹੋਵੋਗੇ, ਚੱਲ ਮੈਂ ਸਮਾਨ ਦੇ ਦੇਣਾ।
ਜ਼ਿਆਦਾ ਟੈਨਸ਼ਨ ਨਹੀਂ ਲੈਣ ਲੱਗ ਗਿਆ ਤੂੰ?
ਨਹੀਂ ਵੀਰੇ, ਤੁਸੀਂ ਕਿਹਾ ਸੀ ਨਾ ਕੰਮ ਕਰਿਆ ਕਰ, ਕੰਮ ਤੇ ਧਿਆਨ ਦੇ।
ਫਿਰ ਕੰਮ ਤੇ ਧਿਆਨ ਦੇ। ਜੇ ਮੈਨੂੰ ਪਤਾ ਲੱਗ ਗਿਆ ਨਾ ਕਿਤੇ ਇੱਧਰ ਉੱਧਰ ਧਿਆਨ ਦੇ ਰਿਹਾ,
ਠੀਕ। ਨਹੀਂ ਨਹੀਂ ਵੀਰੇ, ਕੰਮ ਤੇ ਧਿਆਨ ਦੂੰਗਾ।
ਤੇਰਾ ਇਹੋ ਜਿਹਾ ਧਿਆਨ ਵਟਾਊਂਗਾ, ਮੁੜ ਕੇ ਤੇਰਾ ਸਾਰੀ ਉਮਰ ਧਿਆਨ ਨਹੀਂ ਲੱਗਣਾ।
ਨਹੀਂ ਵੀਰੇ, ਮੈਂ ਕਰਦਾ, ਕੰਮ ਹੀ ਕਰਦਾ।
ਸੁਣੋ, ਅੱਜ ਮੈਨੂੰ ਪੈਸੇ ਦੇ ਕੇ ਜਾਓ।
ਪੈਸੇ ਚਾਹੀਦੇ ਆ? ਲੈ, ਪੈਸੇ ਤਾਂ ਹੈ ਹੀ ਨਹੀਂ, ਜਿੰਨੇ ਪੈਸੇ ਮਿਲੇ ਸੀ ਸਾਰੇ ਤੈਨੂੰ ਦੇਤੇ ਆ।
ਤੇ ਅੱਜ ਮੈਨੂੰ ਪੈਸੇ ਚਾਹੀਦੇ ਆ।
ਚਾਹੀਦੇ ਤਾਂ ਹੈ, ਪਰ ਤੈਨੂੰ ਮੈਂ ਕਿੱਥੋਂ ਦੇ ਦਾਂ? 10,000 ਮੈਨੂੰ ਮਿਲਿਆ ਸੀ, 5,000 ਵੀਰੇ ਨੇ ਕੱਟ ਲਿਆ।
5000 ਵੀਰੇ ਨੇ ਕਾਸ ਦਾ ਕੱਟ ਲਿਆ?
ਆਪਾਂ ਘੁੰਮਣ ਗਏ ਸੀ, 60,000 ਲੱਗਿਆ ਸੀ, ਤਾਂ ਵੀਰਾ ਕਹਿੰਦਾ ਮਹੀਨੇ ਦੇ ਮਹੀਨੇ 5-5 ਹਜ਼ਾਰ ਕਟਾਈ ਜਾ।
ਇੱਦਾਂ ਕਿੱਦਾਂ ਗੁਜ਼ਾਰਾ ਹੋਊਗਾ ਫਿਰ ਆਪਣਾ?
ਪਰ ਹੁਣ ਕਰ ਵੀ ਕੀ ਸਕਦੇ ਆ, ਪੈਸੇ ਤਾਂ ਕਟਾਣੇ ਹੀ ਪੈਣੇ ਆ ਨਾ।
ਫਿਰ ਤੁਸੀਂ ਕੋਈ ਹੋਰ ਕੰਮ ਲੱਭ ਲਓ।
ਹੋਰ ਕੰਮ ਤਾਂ ਹੈਗਾ ਵਾ, ਪਰ ਮੈਂ ਗਲਤ ਕੰਮ ਕਰ ਨਹੀਂ ਨਾ ਸਕਦਾ।
ਕਿਹੜਾ ਕੰਮ?
ਉਹ ਇੱਕ ਪਾਰਲਰ ਵਾਲੀ ਆਉਂਦੀ ਆ, ਕਹਿੰਦੀ ਜੇ ਤੁਸੀਂ ਬਾਹਰੋਂ ਬਾਹਰ ਸਮਾਨ ਦਓਗੇ ਤਾਂ ਮਹੀਨੇ ਦਾ ਲੱਖ ਰੁਪਇਆ ਬਣ ਜਾਊਗਾ।
ਤੇ ਇਹਦੇ 'ਚ ਗਲਤ ਕੰਮ ਕੀ ਆ?
ਗਲਤੀ ਆ, ਹੁਣ ਬਾਹਰੋਂ ਬਾਹਰ ਸਮਾਨ ਵੇਚਣਾ ਵਾ, ਪਰ ਮੈਂ ਗਲਤ ਕੰਮ ਨਹੀਂ ਨਾ ਕਰ ਸਕਦਾ।
ਤੇ ਗਲਤ ਕੰਮ ਥੋੜੀ ਆ, ਚੋਰੀ ਆ।
ਹਾਂ, ਗਲਤ ਕੰਮ ਥੋੜ੍ਹੀ ਆ, ਚੋਰੀ ਆ, ਪਰ ਫਿਰ ਵੀ ਜੇ ਵੀਰੇ ਨੂੰ ਪਤਾ ਲੱਗ ਗਿਆ।
ਵੀਰੇ ਨੂੰ ਕਿੱਦਾਂ ਪਤਾ ਚੱਲ ਜੂਗਾ?
ਹਾਂ, ਇਹ ਵੀ ਗੱਲ ਆ, ਪਰ ਦੇਖ ਜੇ ਵੀਰੇ ਨੂੰ ਪਤਾ ਲੱਗ ਗਿਆ, ਵੀਰੇ ਦੇ ਤਾਂ ਪਹਿਲੇ ਹੀ 55,000 ਦੇਣੇ ਆ ਆਪਾਂ।
ਫਿਰ ਇੱਕ ਮਹੀਨਾ ਕਮਾ ਲੱਖ ਰੁਪਈਆ ਆਊਗਾ, ਜਿੰਨੇ ਪੈਸੇ ਵੀਰੇ ਨੂੰ ਦੇਣੇ ਆ ਫਿਰ ਵੀਰੇ ਦੇ ਮੂੰਹ ਤੇ ਮਾਰਿਓ।
ਕਿ ਜਿਹੜਾ
ਨਾ ਨਾ ਨਾ, ਮੂੰਹ ਤੇ ਨਹੀਂ ਮਾਰਨੇ, ਮੈਂ ਹੱਥ 'ਚ ਫੜਾਊਂਗਾ। ਪਰ ਸੋਚਦਾ ਵਾਂ ਮੈਂ, ਪਰ ਤੂੰ ਤਾਂ ਕਹਿੰਦੀ ਸੀ ਗਲਤ ਕੰਮ ਤੁਹਾਨੂੰ ਕਰਨ ਨਹੀਂ ਦਊਂਗੀ ਮੈਂ।
ਇਹ ਗਲਤ ਕੰਮ ਨਹੀਂ ਆ।
ਪਰ ਤੂੰ ਕਿਹਾ ਨਾ ਚੋਰੀ ਤਾਂ ਹੈ ਨਾ। ਚੱਲ ਕੋਈ ਨਹੀਂ, ਮੈਂ ਸੋਚਦਾ ਵਾਂ।
ਪੈਸੇ ਤਾਂ ਦੇ ਦਿਓ।
ਹੁਣ ਮੈਂ ਸਮਾਨ ਵੇਚ ਤਾਂ ਲਵਾਂ, ਦੇਖਦਾ ਸ਼ਾਮ ਤੱਕ ਜੇ ਕੋਈ ਹਿੱਲਾ ਹੁੰਦਾ ਵਾ। ਗੱਲ ਤਾਂ ਵੈਸੇ ਸਹੀ ਆ, ਕਰਕੇ ਦੇਖ ਲੈਂਦੇ ਆ, ਜੇ ਪੈਸੇ ਬਣਨ ਲੱਗ ਗਏ ਤਾਂ ਹੋਰ ਕੀ ਚਾਹੀਦਾ ਵਾ, ਇਸ ਤੋਂ ਵਧੀਆ ਚੀਜ਼ ਤਾਂ ਕੋਈ ਹੋ ਨਹੀਂ ਸਕਦੀ। ਪਰ ਫਿਰ ਵੀ ਮੈਨੂੰ ਵੀਰੇ ਤੋਂ ਸਲਾਹ ਲੈ ਲੈਣੀ ਚਾਹੀਦੀ ਇੱਕ ਵਾਰੀ। ਅੱਜ ਮੈਂ ਵੀਰੇ ਨਾਲ ਗੱਲ ਕਰ ਹੀ ਲੈਂਦਾ ਵਾ।
ਵੀਰੇ, ਤੁਹਾਨੂੰ ਵੀਰੇ ਦਾ ਫੋਨ ਆਇਆ?
ਮੈਨੂੰ ਵੀਰੇ ਦਾ ਫੋਨ ਕਿਉਂ ਹੋਊਗਾ? ਮੈਂ ਤਾਂ ਆਪ ਹਾਲੇ ਘਰੋਂ ਹੁਣ ਆਇਆ।
ਵੀਰੇ, ਵੀਰਾ ਨਾ ਅੱਜ ਆਇਆ ਵੀ ਨਹੀਂ ਹੈਗਾ ਤੇ ਮੈਨੂੰ ਨਾ ਵੀਰੇ ਦੀ ਬਹੁਤ ਟੈਨਸ਼ਨ ਹੋ ਰਹੀ ਆ, ਪਤਾ ਨਹੀਂ ਵੀਰਾ ਕਿੱਥੇ ਆ।
ਜਦ ਵੀਰਾ ਆਇਆ ਨਹੀਂ, ਫਿਰ ਤੈਨੂੰ ਕਾਹਦੀ ਟੈਨਸ਼ਨ ਹੋ ਰਹੀ ਆ? ਵੀਰਾ ਘਰੇ ਹੀ ਹੋਊਗਾ।
ਵੀਰੇ, ਮੈਂ ਨਾ ਤੁਹਾਨੂੰ ਇੱਕ ਗੱਲ ਕਹਿਣੀ ਸੀਗੀ।
ਦੱਸ ਕੀ ਕਹਿਣਾ ਸੀਗਾ?
ਕਿਸੇ ਨੇ ਨਾ ਵੀਰੇ ਨੂੰ ਧਮਕੀ ਦਿੱਤੀ ਸੀ।
ਧਮਕੀ ਦਿੱਤੀ ਸੀ?
ਕਿ ਜੇ ਤੁਸੀਂ ਮੈਨੂੰ ਇੰਨੇ ਪੈਸੇ ਨਾ ਦਿੱਤੇ ਨਾ ਤਾਂ ਮੈਂ ਤੁਹਾਨੂੰ ਮਾਰ ਦੂੰਗਾ।
ਓਏ ਏਦਾਂ ਥੋੜੀ ਕੋਈ ਮਾਰ ਦੂਗਾ ਕਿਸੇ ਨੂੰ। ਨਾਲੇ ਤੈਨੂੰ ਪਤਾ ਤੂੰ ਵੀਰੇ ਦੀ ਕਦੇ ਚਪੇੜ ਖਾਧੀ ਆ? ਵੀਰਾ ਜਦੋਂ ਚਪੇੜ ਮਾਰਦਾ ਨਾ, ਪੰਜੇ ਦੀਆਂ ਪੰਜੇ ਉਂਗਲਾਂ ਮੂੰਹ ਤੇ ਛੱਪ ਜਾਂਦੀਆਂ ਨੇ।
ਪਰ ਟੈਨਸ਼ਨ ਤਾਂ ਹੋ ਰਹੀ ਆ ਨਾ, ਪਤਾ ਨਹੀਂ ਵੀਰਾ ਕਿੱਥੇ ਹੋਊਗਾ।
ਘਰੇ ਹੀ ਹੋਊਗਾ ਜਦ ਵੀਰਾ ਦੁਕਾਨ ਤੇ ਨਹੀਂ ਆਇਆ।
ਵੀਰੇ, ਤੁਸੀਂ ਨਾ ਭੋਲੂ ਨਹੀਂ ਹੈਗੇ, ਤੁਸੀਂ ਪਾਗਲ ਹੋ।
ਚੱਲ ਸ਼ੁਕਰ ਆ ਤੂੰ ਮੈਨੂੰ ਭੋਲੂ ਦਾ ਨਹੀਂ ਕਿਹਾ ਨਾ। ਪਾਗਲ ਵੈਸੇ ਕਿਹਨੂੰ ਕਹਿੰਦੇ ਆ?
ਕੰਮ ਕਰ ਲੋ ਯਾਰ।
ਕੰਮ ਤਾਂ ਫੇਰ ਤੂੰ ਭੁੱਲ ਜਾਂਦੀ ਹੈ, ਕੰਮ ਤੂੰ ਕਰਨਾ ਵਾ। ਨਾਲੇ ਮੈਂ ਨਾ ਨਹੀਂ ਕੁਛ ਨਹੀਂ, ਬਸ ਕਰ ਲੈ ਕੰਮ।
ਕੀ ਕਹਿਣ ਲੱਗੇ ਸੀ?
ਨਹੀਂ ਨਹੀਂ ਨਹੀਂ, ਕਰ ਲੈ ਕੰਮ।
ਸਿਮਰਨ, ਤੈਨੂੰ ਕੁਝ ਪਤਾ ਲੱਗਿਆ?
ਹਾਂਜੀ। ਕੀ?
ਜੋ ਹੁਣ ਦੁਕਾਨ ਤੇ ਹੋਇਆ ਤੈਨੂੰ ਕੁਝ ਪਤਾ ਲੱਗਿਆ?
ਹੁਣ ਕੀ ਹੋਇਆ ਦੁਕਾਨ 'ਤੇ?
ਤੂੰ ਦੇਖਿਆ ਨਹੀਂ ਕੀ ਹੋਇਆ ਦੁਕਾਨ ਤੇ?
ਨਹੀਂ, ਮੈਨੂੰ ਵੀ ਦੱਸੋ ਕੀ ਹੋਇਆ।
ਸੱਚੀ ਤੈਨੂੰ ਨਹੀਂ ਪਤਾ?
ਨਹੀਂ ਪਤਾ ਲੱਗਿਆ, ਤੁਸੀਂ ਦੱਸ ਦਿਓ ਕੀ ਹੋਇਆ।
ਮੈਂ ਕਿਉਂ ਦੱਸੂਗਾ, ਚੱਲ ਤੂੰ ਕਰ ਲੈ ਕੰਮ। ਜਿੱਦਾਂ ਕਮਾਲ ਹੋ ਗਈ, ਜਦ ਇਹਨੂੰ ਨਹੀਂ ਪਤਾ ਲੱਗਿਆ ਤਾਂ ਫਿਰ ਵੀਰੇ ਨੂੰ ਕਿੱਦਾਂ ਪਤਾ ਲੱਗਣਾ ਵਾ। ਪਰ ਇੱਕ ਚੀਜ਼ ਤਾਂ ਕਲੀਅਰ ਹੋ ਗਈ ਕਿ ਸਮਾਨ ਮੈਂ ਇੱਧਰੋਂ ਬਾਹਰ ਤਾਂ ਹੀ ਦੇ ਸਕਦਾ ਜੇ ਵੀਰਾ ਦੁਕਾਨ ਤੇ ਨਹੀਂ ਹੋਊਗਾ। ਹਾਂ ਨੇਹਾ, ਇੱਧਰ ਆਈ ਜਾਂ ਰੋਕ ਇੱਕ ਮਿੰਟ, ਤੂੰ ਉੱਧਰ ਹੀ ਰਹਿ।
ਹਾਂਜੀ ਵੀਰੇ।
ਸਿਮਰਨ, ਤੂੰ ਇੱਧਰ ਆ ਕੇ ਸੈਟਿੰਗ ਕਰ ਲੈ ਸਮਾਨ ਦੀ,
ਹਾਂਜੀ। ਕਿਉਂ, ਕੀ ਹੋ ਗਿਆ ਹੁਣ?
ਮੈਂ ਗੱਲ ਕਰਨੀ ਨੇਹਾ ਨਾਲ, ਜ਼ਰੂਰੀ ਗੱਲ ਕਰਨੀ ਆ।
ਮੇਰੇ ਸਾਹਮਣੇ ਕਰ ਲਓ।
ਤੇਰੇ ਸਾਹਮਣੇ ਕਰੂੰਗਾ, ਤੂੰ ਸਮਾਨ ਸੈੱਟ ਕਰਨਾ, ਵਿਹਲੇ ਥੋੜੀ ਖੜੇਂਗੀ ਤੂੰ। ਨੇਹਾ ਇੱਧਰ ਆ,
ਹਾਂਜੀ ਵੀਰੇ। ਹਾਂਜੀ ਵੀਰੇ।
ਮੈਨੂੰ ਗੱਲ ਦੱਸ,
ਹਾਂਜੀ।
ਜਦੋਂ ਤੂੰ ਸਮਾਨ ਲੈ ਕੇ ਬਾਹਰ ਵੇਚਦੀ ਸੀ ਤਾਂ ਤੈਨੂੰ ਕਿੰਨਾ ਕੁ ਡਰ ਲੱਗਦਾ ਸੀ?
ਹਾਂਜੀ। ਵੀਰੇ, ਉਹ ਤਾਂ ਮੈਂ ਪਹਿਲਾਂ ਕਰਦੀ ਸੀ, ਹੁਣ ਥੋੜ੍ਹੀ ਕਰਦੀ ਹਾਂ।
ਉਹ ਠੀਕ ਆ, ਤੂੰ ਪਹਿਲਾਂ ਕਰਦੀ ਸੀ, ਪਰ ਡਰਦੀ ਕਿੰਨਾ ਕੁ ਹੁੰਦੀ ਸੀ? ਮਤਲਬ ਹੱਥ ਕੰਬਦੇ ਹੁੰਦੇ ਸੀ, ਘਬਰਾਉਂਦੀ ਸੀ ਤੂੰ?
ਵੀਰੇ, ਉਹ ਗੱਲ ਛੱਡੋ ਹੁਣ, ਮੈਂ ਉਹ ਗੱਲ ਤੋਂ ਬਹੁਤ ਦੂਰ ਹਾਂ। ਮੈਂ ਸੋਰੀ ਵੀ ਮੰਗ ਲਈ ਸੀਗੀ।
ਉਹ ਮੈਂ ਕਿਹੜਾ ਤੈਨੂੰ ਕਹਿ ਰਿਹਾ ਕਿ ਤੂੰ ਦੁਬਾਰਾ ਸਮਾਨ ਚੱਕਣਾ ਵਾ, ਮੈਂ ਤਾਂ ਪੁੱਛ ਰਿਹਾ ਜਸਟ। ਡਰ ਲੱਗਦਾ ਹੁੰਦਾ ਸੀ ਤੈਨੂੰ?
ਹਾਂਜੀ ਵੀਰੇ।
ਅੱਛਾ, ਡਰ ਲੱਗਦਾ ਹੁੰਦਾ ਸੀ। ਤੇ ਨਾਲੇ ਮੈਨੂੰ ਇਹ ਗੱਲ ਦੱਸ, ਤੇਰੇ ਕਿੰਨੇ ਕੁ ਪੈਸੇ ਬਣ ਜਾਂਦੇ ਸੀ?
500-600 ਬਣ ਜਾਂਦੇ ਸੀਗੇ।
ਬਸ 500-600 ਹੀ?
ਬਸ ਵੀਰੇ। ਹੋਰ ਕੀ ਵੀਰੇ। ਤੁਸੀਂ ਕਿਉਂ ਪੁੱਛ ਰਹੇ ਹੋ?
ਮੈਂ ਤਾਂ ਵੈਸੇ ਹੀ ਪੁੱਛ ਰਿਹਾ, ਪਰ ਤੇਰੇ ਲਈ ਤਾਂ 500-600 ਵੀ ਬਹੁਤ ਆ ਹਨਾ, ਜਿਸ ਹਿਸਾਬ ਨਾਲ ਜਿੰਨੀ ਕੁ ਹਾਈਟ ਆ ਤੇਰੀ, ਕਿਉਂਕਿ ਤੈਨੂੰ ਤਾਂ 500 ਨੋਟ ਵੀ ਵੱਡਾ ਲੱਗਦਾ ਹੋਣਾ ਹਨਾ।
ਹਾਂਜੀ। ਹਾਂਜੀ ਵੀਰੇ।
ਤੂੰ ਹੁਣ ਕਿਉਂ ਘਬਰਾਨੀ ਪਈ ਆ? ਕੋਈ ਸਮਾਨ ਚੱਕਿਆ ਤੂੰ?
ਨਹੀਂ ਵੀਰੇ।
ਨਹੀਂ ਚੱਕਿਆ, ਚੱਲ ਕਰ ਲਾ ਕੰਮ। ਨੇਹਾ,
ਹਾਂਜੀ ਵੀਰੇ।
ਤੂੰ ਮੈਨੂੰ ਇਹ ਤਾਂ ਦੱਸ, ਸਮਾਨ ਚੱਕਦੀ ਕਿੱਦਾਂ ਹੁੰਦੀ ਸੀ?
ਵੀਰੇ, ਹੁਣ ਇਹ ਗੱਲਾਂ ਛੱਡ ਦਿਓ ਨਾ, ਹੁਣ ਕਿਉਂ ਇਹ ਗੱਲਾਂ ਕਰ ਰਹੇ ਹੋ ਤੁਸੀਂ?
ਓਹੋ, ਮੈਂ ਤਾਂ ਪੁੱਛ ਹੀ ਰਿਹਾ ਜਸਟ, ਦੱਸ ਕਿੱਦਾਂ ਚੱਕਦੀ ਹੁੰਦੀ ਸੀ?
ਵੀਰੇ, ਹੁਣ ਨਹੀਂ ਮੈਂ ਕੰਮ ਕਰਦੀ।
ਉਹ ਮੈਂ ਕਿਹੜਾ ਕਹਿ ਰਿਹਾ ਕਿ ਤੂੰ ਕਰਦੀ ਆ। ਨਾਲੇ ਮੇਰੀ ਗੱਲ ਸੁਣ, ਹੁਣ ਕਿਹੜਾ ਕੋਈ ਗਾਹਕ ਆ, ਨਾ ਵੀਰਾ ਹੈਗਾ, ਤੈਨੂੰ ਕਿਹੜਾ ਕਿਸੇ ਨੇ ਕੁਝ ਕਹਿਣਾ ਵਾ। ਤੂੰ ਮੈਨੂੰ ਦੱਸ ਕਿੱਦਾਂ ਕਰਦੀ ਹੁੰਦੀ ਸੀ?
ਮੈਂ ਬੈਗ ਰੱਖਣੀ
ਬੈਗ?
ਇੱਦਾਂ ਤਾਂ ਨੇਹਾ ਤੂੰ ਫੜੀ ਨਹੀਂ ਜਾਏਗੀ।
ਵੀਰੇ, ਇੱਦਾਂ ਦੇ ਪਹਿਲਾਂ ਮੈਂ ਕੈਮਰੇ ਬੰਦ ਕਰੂੰਗੀ ਨਾ।
ਕਿੱਧਰ ਚੱਲੀ ਆ? ਕੀ ਕਰਦੀ ਪਈ ਆ ਤੂੰ?
ਉਹ
ਨਾਲੇ ਤੇਰਾ ਬੈਗ ਅੰਦਰ ਕਿਵੇਂ ਆਇਆ?
ਵੀਰੇ ਨੇ ਮੈਨੂੰ ਕਿਹਾ ਨਾ, ਜਿੱਦਾਂ ਮੈਂ ਪਹਿਲਾਂ ਚੋਰੀ ਕਰਦੀ ਸੀ, ਉੱਦਾਂ ਕਰਕੇ ਦਿਖਾ ਮੈਨੂੰ।
ਵੀਰੇ, ਆਹ ਕੀ ਕਰਾਈ ਜਾ ਰਹੇ ਹੋ ਤੁਸੀਂ ਨੇਹਾ ਤੋਂ?
ਓਏ ਆਪਾਂ ਦੇਖਣਾ ਵਾ ਨਾ, ਕਿਉਂਕਿ ਵੀਰੇ ਨੇ ਮੈਨੂੰ ਕਿਹਾ ਵਾ ਕਿ ਤੂੰ ਧਿਆਨ ਰੱਖਣਾ ਵਾ ਕਿ ਹੁਣ ਕੋਈ ਚੋਰੀ ਨਾ ਹੋਵੇ।
ਤੇ ਧਿਆਨ ਰੱਖਣਾ ਵਾ, ਆਹ ਕੁਛ ਨਹੀਂ ਕਰਨਾ ਦੁਕਾਨ ਤੇ।
ਓਏ ਆਪਾਂ ਦੇਖਣਾ ਵਾ ਤਾਂ ਜੋ ਆਪਾਂ ਨੂੰ ਪਤਾ ਲੱਗ ਸਕੇ ਕਿ ਇਹ ਦੁਬਾਰਾ ਸਮਾਨ ਨਾ ਚੱਕ ਸਕੇ। ਨਾਲੇ ਵੀਰੇ ਨੇ ਤਾਂ ਮੈਨੂੰ ਇਹ ਵੀ ਕਿਹਾ ਵਾ ਕਿ ਦੋਨਾਂ ਦਾ ਧਿਆਨ ਰੱਖਣਾ, ਮੈਂ ਤਾਂ ਤੇਰਾ ਧਿਆਨ ਵੀ ਰੱਖੂੰਗਾ।
ਨਹੀਂ, ਉਹ
ਜਾ ਜਾ ਨੇਹਾ, ਤੂੰ ਦੱਸ ਕਿੱਦਾਂ ਕਰਦੀ ਹੁੰਦੀ ਸੀ।
ਕੀ ਕਰਨ ਕੀ ਚੱਲੀ ਉਧਰ ਇਹ?
ਮੇਰੀ ਗੱਲ ਸੁਣ, ਜਾਂ ਤਾਂ ਦੇਖ ਲਾ, ਜਾਂ ਫਿਰ ਨਹੀਂ ਤਾਂ ਉੱਥੇ ਸਟੂਲ ਤੇ ਜਾ ਕੇ ਬਹਿ ਜਾ।
ਤੂੰ ਕੈਮਰੇ ਬੰਦ ਕਰਨ ਚੱਲੀ ਆ ਨਾ ਉਧਰ?
ਉਹ ਵੀਰੇ ਨੇ ਮੈਨੂੰ ਕਿਹਾ ਵਾ ਤਾਂ।
ਨਹੀਂ ਨਹੀਂ,
ਜੇ ਕੈਮਰੇ ਬੰਦ ਹੋ ਗਏ ਨਾ ਤਾਂ ਵੀਰਾ ਬੋਲੂਗਾ, ਨਾਲੇ ਵੀਰੇ ਨੇ ਮਨਾ ਕੀਤਾ ਕੈਮਰੇ ਬੰਦ ਕਰਨ ਨੂੰ।
ਓਏ ਆਪਾਂ ਹੁਣੇ ਚਲਾ ਦਨੇ, ਹੁਣ ਕਿਹੜਾ ਕੋਈ ਹੈਗਾ, ਨਾ ਕੋਈ ਗਾਹਕ ਹੈਗਾ, ਆਪਣੇ ਤਿੰਨਾਂ ਤੋਂ ਇਲਾਵਾ ਨਹੀਂ ਹੈਗਾ ਕੋਈ।
ਵੀਰੇ, ਵੀਰੇ ਨੇ ਮਨਾ ਕੀਤਾ ਨਹੀਂ ਕਰ।
ਮੇਰੀ ਗੱਲ ਸੁਣ, ਕੈਮਰੇ ਨਹੀਂ ਬੰਦ ਕਰਨੇ ਨੇਹਾ, ਸੋਚੀ ਬੰਦ ਕਰਨਾ ਨਾ ਆਪਾਂ,
ਤੇ ਸੁੱਚ ਬੰਦ ਕਰੂਗੇ, ਕੈਮਰੇ ਤਾਂ ਬੰਦ ਹੋ ਹੀ ਜਾਣੇ ਆ।
ਹਾਂਜੀ।
ਤੇ ਆਪਾਂ ਚਲਾ ਦਨੇ ਹੁਣੇ। ਨੇਹਾ ਕਰਦੇ ਤੂੰ, ਕੋਈ ਨਹੀਂ।
ਨਹੀਂ ਜਾਣਾ ਹੈਗਾ।
ਸਿਮਰਨ, ਇਸ ਟਾਈਮ ਤੁਸੀਂ ਮੇਰੀ ਗੱਲ ਸੁਣਨੀ ਆ, ਬਹਿ ਜਾ ਉੱਥੇ।
ਵੀਰੇ, ਮੈਂ ਨਾ ਵੀਰੇ ਨੂੰ ਦੱਸ ਦੇਣਾ ਵਾ।
ਕੋਈ ਨਹੀਂ, ਤੂੰ ਵੀਰੇ ਨੂੰ ਦੱਸ ਦੀ, ਵੱਡੀ ਵੀਰੇ ਦੀ ਚਮਚੀ ਰੱਖ ਦੇ ਉੱਥੇ, ਜਾ ਉੱਥੇ ਬਹਿ ਜਾ ਤੂੰ। ਨੇਹਾ ਤੂੰ ਕਰਕੇ ਦਿਖਾ। ਨੇਹਾ ਜਾ, ਤੂੰ ਕਿਉਂ ਡਰਦੀ ਪਈ ਆ? ਮੈਂ ਨਾਲ ਆ ਤੇਰੇ, ਕਰ ਦੇ ਬੰਦ।
ਮੈਂ ਨਾ ਵੀਰੇ ਨੂੰ ਦੱਸੂਗੀ ਤੁਸੀਂ ਦੁਕਾਨ ਤੇ ਕੀ ਕਰਾ ਰਹੇ ਹੋ।
ਓਏ ਹਾਂ, ਉਹ ਸੱਚੀ ਕੈਮਰੇ ਬੰਦ ਹੋ ਗਏ, LCD ਵੀ ਬੰਦ ਹੋ ਗਈ। ਵਾਹ,
ਵੀਰੇ, ਆ ਕੀ ਕਰਾਤਾ ਤੁਸੀਂ? ਵੀਰੇ ਨੇ ਬੋਲਣਾ ਤੁਹਾਨੂੰ।
ਕੋਈ ਨਹੀਂ ਬੋਲਦਾ, ਤੂੰ ਚੁੱਪ ਰਹਿ। ਨੇਹਾ ਅੱਗੇ ਕੀ ਕਰਦੀ ਹੁੰਦੀ ਸੀ?
ਅੱਗੇ ਕੁਛ ਨਹੀਂ, ਕੈਮਰੇ ਔਨ ਕਰ ਚੱਲ।
ਕੋਈ ਨਹੀਂ ਕੋਈ ਨਹੀਂ, ਤੂੰ ਆ ਜਾ, ਤੂੰ ਆ ਜਾ, ਕੋਈ ਨਹੀਂ,
ਵੀਰੇ, ਤੁਸੀਂ ਕੀ ਕਰਾਈ ਜਾਂਦੇ ਪਏ ਹੋ?
ਤੂੰ ਚੁੱਪ ਰਹਿ ਬਸ, ਦੇਖੀ ਚੱਲ ਹੁੰਦਾ ਕੀ ਪਿਆ ਵਾ। ਦੱਸ ਨੇਹਾ, ਅੱਗੇ ਕੀ ਕਰਦੀ ਹੁੰਦੀ ਸੀ?
ਵੀਰੇ, ਉੱਪਰ ਵਾਲੇ ਸਮਾਨ 'ਤੇ ਨਾ ਮੇਰਾ ਹੱਥ ਨਹੀਂ ਪਹੁੰਚਦਾ ਸੀਗਾ, ਫਿਰ ਮੈਂ ਸਟੂਲ 'ਤੇ ਚੜ੍ਹ ਕੇ ਉਤਾਰਦੀ ਹੁੰਦੀ ਸੀ।
ਕਿੱਦਾਂ?
ਫਿਰ ਮੈਂ ਆਪਣਾ ਕੰਮ ਕਰਨ ਲੱਗ ਜਾਂਦੀ ਸੀ।
ਵਾਹ ਕੀ ਬਾਤ ਹੈ, ਤਾੜੀਆਂ ਨੇਹਾ ਲਈ, ਤਾੜੀਆਂ, ਸ਼ਾਬਾਸ਼। ਵਾਹ ਨੇਹਾ, ਕਮਾਲ ਕਰਤਾ ਤੂੰ ਤਾਂ। ਤੇ ਨੇਹਾ ਤੂੰ ਸਮਾਨ ਵੀ ਚੱਕ ਲਿਆ, ਬੈਗ 'ਚ ਵੀ ਪਾ ਲਿਆ, ਕੈਮਰੇ ਵੀ ਬੰਦ ਕਰਤੇ, ਫਿਰ ਕੈਮਰੇ ਔਨ ਕਿੱਦਾਂ ਕਰਦੀ ਹੁੰਦੀ ਸੀ?
ਹਾਂਜੀ ਵੀਰੇ। ਹਾਂਜੀ। ਵੀਰੇ, ਉੱਠੋ।
ਉੱਠ ਗਿਆ,
ਚਲੋ ਅੱਗੇ ਚੱਲੋ ਨਾ।
ਆ ਗਿਆ
ਅੱਗੇ ਚੱਲੋ। ਉਹ ਲਿਫਾਫਾ ਚੱਕ ਕੇ ਗਈ ਹੈ ਵੀਰੇ।
ਫਾਫਾ।
ਆਹ ਲੈ ਲਿਫਾਫਾ।
ਬਸ ਹੁਣ ਹੋ ਗਏ ਕੈਮਰੇ।
ਅੱਛਾ, ਕੈਮਰੇ ਔਨ ਵੀ ਕਰਤੇ?
ਹੋਰ ਕੀ।
ਕਮਾਲ ਆ ਸਿਮਰਨ, ਆਪਾਂ ਨੂੰ ਤਾਂ ਪਤਾ ਹੀ ਨਹੀਂ ਲੱਗਦਾ ਸੀ।
ਕਿਤੇ ਤੁਸੀਂ ਦੋਨੋਂ ਬਾਰੋ-ਬਾਰ ਸਮਾਨ ਵੇਚਣ ਦੀ ਤਿਆਰੀ ਤਾਂ ਨਹੀਂ ਕਰਦੇ ਪਏ?
ਤਿਆਰੀ? ਤੂੰ ਪਾਗਲ ਹੋ ਗਈ ਆ? ਨਾ ਮੈਂ ਸਮਾਨ ਚੱਕਿਆ, ਸਮਾਨ ਵੀ ਇਹਨੇ ਚੱਕਿਆ, ਕੈਮਰੇ ਵੀ ਬੰਦ ਇਹਨੇ ਕੀਤੇ।
ਮਤਲਬ ਨੇਹਾ, ਤੂੰ ਫਿਰ ਦੁਬਾਰਾ ਸਮਾਨ ਬਾਹਰ ਦੇਣ ਦੀ ਤਿਆਰੀ ਕਰ
ਉਹ ਤਾਂ ਮੈਨੂੰ
ਉਹ
ਰਹੀ ਹੈ?
ਨਹੀਂ, ਉਹ ਤਾਂ ਮੈਨੂੰ ਵੀਰੇ ਨੇ ਕਿਹਾ ਵਾ।
ਨਹੀਂ, ਉਹ ਤਾਂ ਮੈਨੂੰ ਦੱਸ ਰਹੀ ਆ। ਤੂੰ ਕਿਉਂ ਟੈਨਸ਼ਨ ਲੈਣੀ ਪਈ ਆ? ਮੈਂ ਨਾ ਤੁਹਾਡੇ ਦੋਨਾਂ ਤੇ ਧਿਆਨ ਰੱਖਣਾ ਵਾ।
ਵੀਰੇ ਨੂੰ ਆ ਲੈਣ ਦੋ, ਤੁਹਾਡੇ ਦੋਨਾਂ ਦੀ ਸ਼ਿਕਾਇਤ ਲਗਾਉਣੀ ਅੱਜ ਮੈਂ।
ਬਸ ਬਸ,
ਕੰਮ ਕੁੰਮ ਕਰ ਲਓ ਕੋਈ।
ਤੂੰ ਕੰਮ ਕਰ ਨੇਹਾ, ਤੂੰ ਜਾ ਹੁਣ।
ਵੀਰੇ, ਮੈਂ ਤਾਂ ਕਹਿਣਾ ਤੁਸੀਂ ਮੈਨੂੰ ਕਿਹਾ ਸੀਗਾ ਕਰਨ ਨੂੰ।
ਨਹੀਂ ਨਹੀਂ, ਮੈਂ ਨਹੀਂ ਕਿਹਾ, ਤੂੰ ਕੰਮ ਕਰ ਲੈ ਬਸ। ਹੈਲੋ, ਹਾਂਜੀ ਮੈਡਮ ਜੀ, ਸਤਿ ਸ੍ਰੀ ਅਕਾਲ। ਹਾਂਜੀ, ਮੈਂ ਨਾ ਤੁਹਾਡੇ ਨਾਲ ਮੀਟਿੰਗ ਫਿਕਸ ਕਰਨੀ ਆ, ਤੁਸੀਂ ਦੱਸੋ। ਬਸ ਠੀਕ ਆ, ਓਕੇ। ਤੂੰ ਕਿਹਨੂੰ ਫੋਨ ਲਾ ਰਹੀ ਆ ਸਿਮਰਨ?
ਵੀਰੇ, ਮੈਂ ਵੀਰੇ ਨੂੰ ਫੋਨ ਲਾ ਰਹੀ ਸੀ।
ਕਿਉਂ, ਵੀਰੇ ਨੇ ਆ ਹੀ ਜਾਣਾ ਵਾ।
ਮੈਂ ਨਾ ਤੁਹਾਨੂੰ ਇੱਕ ਗੱਲ ਕਵਾਂ?
ਹਾਂ।
ਜੋ ਨਾ ਤੁਹਾਡੇ ਦਿਮਾਗ 'ਚ ਚੱਲਦਾ ਪਿਆ, ਉਹਨੂੰ ਆਪਣੇ ਦਿਮਾਗ 'ਚ ਹੀ ਰੱਖਿਓ, ਤੇ ਜੇ ਮੈਨੂੰ ਕੁਝ ਪਤਾ ਲੱਗ ਗਿਆ ਨਾ ਤੁਸੀਂ ਕੁਝ ਕਰ ਰਹੇ ਹੋ, ਤਾਂ ਵੀਰੇ ਫਿਰ ਆਪਣਾ ਹਿਸਾਬ ਲਾ ਲਿਓ।
ਨਾ ਨਾ, ਟੈਨਸ਼ਨ ਨਾ ਲੈ, ਤੈਨੂੰ ਨਹੀਂ ਪਤਾ ਲੱਗਣ ਦਿੰਦਾ ਮੈਂ।
ਕੀ?
ਉਹ ਜਦ ਮੈਂ ਕੁਝ ਕਰਨਾ ਹੀ ਨਹੀਂ, ਨਾਲੇ ਤੂੰ ਐਵੇਂ ਵੱਡੀ ਜੇਮਸ ਬੌਂਡ ਨਾ ਬਣਿਆ ਕਰ।
ਸੋਚਿਓ ਵੀ ਨਾ ਕੁਝ ਕਰਨ ਬਾਰੇ।
ਤੂੰ ਨਾ ਆਪਣਾ ਕੰਮ ਕਰ ਲਾ, ਜ਼ਿਆਦਾ ਤਿੜ ਫਿੜ ਨਾ ਕਰਿਆ ਕਰ।
ਵੀਰੇ, ਤੁਸੀਂ ਵੀ ਕੰਮ ਕਰ ਲਿਆ ਕਰੋ, ਸਾਰਾ ਦਿਨ ਧਿਆਨ ਦਿੰਦੇ ਰਹਿੰਦੇ ਹੋ ਇੱਕ ਦੂਜੇ ਵੱਲ।
ਤੇ ਧਿਆਨ ਹੀ ਦਊਂਗਾ ਤੁਹਾਡਾ। ਚੱਲ ਇੱਧਰ ਕੰਮ ਕਰ, ਨਹੀਂ ਤਾਂ ਵੀਰੇ ਨੂੰ ਸ਼ਿਕਾਇਤ ਲਾ ਕੇ ਤੈਨੂੰ ਕਢਾ ਦੂੰਗਾ ਦੁਕਾਨ ਤੋਂ ਮੈਂ।